ਨਾਮ ਜਿੰਦਗੀ ਪੱਤਰ ਭਰੇ ਹੋਏ ਸੀਗੇ ਉਹਨਾਂ ਨੇ ਇਤਰਾਜ਼ ਲਾਇਆ ਸਾਡੇ ਮੈਂਬਰਾਂ ਦੇ ਕੁਸ਼ਕਤੇ ਸਾਨੂੰ ਫਾਰੋਂ ਸਾਡੇ ਬਿਲਕੁਲ ਠੀਕ ਸੀ ਆ ਵੀ ਉਹਨਾਂ ਨੂੰ ਬਸ ਇਹੀ ਗੱਲ ਕਰਕੇ ਵੀ ਸਾਡੇ ਇਤਰਾਜ਼ ਨਹੀਂ ਚੱਲੇ ਹੈਗੇ ਸਾਡੇ ਉਹਨਾਂ ਨੇ ਹਮਲਾ ਕਰਿਆ ਸੱਟਾਂ ਮਾਰੀਆਂ ਸਾਡੀ ਮੇਰੀ ਗੱਡੀ ਭੰਨੀ ਗਈ ਹੈ ਜੀ ਮੇਰੀ ਗੱਡੀ ਉਹ ਆਪੇ ਭੰਨ ਕੇ ਆਪੇ ਲੈ ਗਏ ਕੀ ਹੋਇਆ ਦੇਮਾਨ ਉੱਥੇ 40 50 ਬੰਦੇ ਲੈ ਕੇ ਆਇਆ ਤਾਂ ਔਰ ਬਗੈਰ ਮਤਲਬ ਤੋਂ ਬਗੈਰ ਕਿਸੇ ਗੱਲ ਤੋਂ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਤੇ ਇਹਨਾਂ ਦੀਆਂ ਗੱਡੀਆਂ ਭੰਨਿਆ ਗਈਆਂ ਔਰ ਤਿੰਨ ਜਿਹੜੇ ਬੰਦੇ ਨੇ ਸਾਡੇ ਜ਼ਖਮੀ ਕਰ ਦਿੱਤੇ ਜਿਹੜੇ ਆਪਣੇ ਸਾਨੂੰ ਪੱਗਿਆ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਕੱਲ ਕਾਗਜ਼ ਚੱਲ ਰਿਹਾ ਸੀ ਵੀ ਰੱਦ ਹੋ ਰਹੇ ਨੇ ਇਹਨਾਂ ਵੱਲੋਂ ਕਿਹਾ ਗਿਆ ਵੀ ਚਾਰ ਬੰਦੇ ਤੇ ਆਬਜੈਕਸ਼ਨ ਲਾਇਆ ਗਿਆ ਉੱਥੇ ਅਸੀਂ ਪਹੁੰਚੇ ਉੱਥੇ ਇਹਨਾਂ ਨੇ ਚਲੋ ਨਾਬਾ ਸਾਰੇ ਹਮਤ ਸਹਿਯੋਗ ਨਾਲ ਕਾਗਜ਼ ਵੀ ਸਹੀ ਨਿਕਲੇ ਸਾਰਾ ਕੁਝ ਸਹੀ ਆਇਆ ਉਹ ਤੋਂ ਬਾਅਦ ਅਸੀਂ ਨਿਕਲੇ ਜਦੋਂ ਚੱਲਣ ਲੱਗੇ ਆ ਇਹਨਾਂ ਨੇ ਆ ਕੇ ਸਾਡੀਆਂ ਗੱਡੀਆਂ ਘੇਰੀਆਂ ਸਾਡੀਆਂ ਗੱਡੀਆਂ ਭੰਨੀਆਂ ਨਾਲੇ ਨਾਲੇ ਸਾਡੇ ਬੰਦੇ ਤੇ ਅਟੈਕ ਕੀਤਾ ਸਾਡੇ ਤੇ ਦੇ ਨਾਬੇ ਦੇ ਵਿੱਚ ਖਾਸ ਕਰਕੇ ਐਮਐਲਏ ਦੇਵਮਾਨ ਨੇ ਬੜਾ ਗੁੰਡੇ ਕਰਦੀ ਜਿਹੜੀ ਫਲਾਈ ਹੋਈ ਆ ਉਥੇ ਧਰਮਿੰਦਰ ਸਿੰਘ ਸੁਖੇਵਾਲ ਜਿਹੜਾ ਚਪਸਾਕਾ ਸਰਪੰਚ ਚੰਨਪ੍ਰੀਤ ਦੇ ਘਰ ਵਾਲਾ ਉਹਨੇ ਵੀ ਮਤਲਬ ਕਿ ਮੇਰੇ ਘਰ ਦੇ ਉੱਤੇ ਵੀ ਹਮਲਾ ਕੀਤਾ ਰਾਤ ਸਾਡੇ ਵੀ ਕਾਗਜ਼ ਕੈਸਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਕੀ ਨਾਮ ਹੈ ਕੋਈ ਮੇਰਾ ਨਾਮ ਹੈ ਸਰਵਿਸ ਸਿੰਘ ਮੈਂ ਪੰਚੀ ਦੀ ਮੈਂਬਰਾਂ ਵਿੱਚ ਮੇਰੀ ਨਾਮ ਜਿੰਦਗੀ ਪੱਤਰ ਭਰੇ ਹੋਏ ਸੀਗੇ ਉਹਨਾਂ ਨੇ ਮੈਂ ਇਤਰਾਜ਼ ਲਾਇਆ ਸਾਡੇ ਮੈਂਬਰਾਂ ਦੇ ਖੁਸ਼ਕਤੇ ਸਾਨੂੰ ਫਾਰੋਂ ਸਾਡੇ ਬਿਲਕੁਲ ਠੀਕ ਸੀ ਆ ਵੀ ਉਹਨਾਂ ਨੂੰ ਬਸ ਇਹੀ ਗੱਲ ਕਰਕੇ ਵੀ ਸਾਡੇ ਤਰਾਜ਼ ਨਹੀਂ ਚੱਲੇ ਹੈਗੇ ਸਾਡੇ ਉਹਨਾਂ ਨੇ ਹਮਲਾ ਕਰਿਆ ਸੱਟਾਂ ਮਾਰੀਆਂ ਸਾਡੇ ਮੇਰੀ ਗੱਡੀ ਭੰਨੀ ਗਈ ਹੈ ਜੀ ਮੇਰੀ ਗੱਡੀ ਉਹ ਆਪੇ ਭੰਨ ਕੇ ਆਪੇ ਲੈ ਗਏ ਸਾਡੇ ਸੱਟਾਂ ਮਾਰੀਆਂ ਗਏ ਸਾਰਿਆਂ ਦੇ ਸਾਡੇ ਪਿੰਡ ਦੇ ਉਹ ਬੰਦੇ ਨੇ ਸਾਰੇ ਉਹ ਜਿਹਨਾਂ ਸਾਡੇ ਤੇ ਹਮਲਾ ਕਰਿਆ ਬਸ ਸਾਡੇ ਆ ਫਾਰਮਾ ਕਰਕੇ ਜੀ ਵੀ ਸਾਡੇ ਕੰਪਲੀਟ ਸੀ ਵੀ ਉਹਨਾਂ ਨੂੰ ਇਦਾਂ ਦੇ ਵੀ ਇਹਨਾਂ ਦੇ ਕੈਨਸਲ ਕਰਵਾ ਦਈਏ ਫਾਰਮ ਸਾਡੇ ਸੱਟਾਂ ਵੀ ਲੱਗੀਆਂ ਹਾਂ ਸੱਟਾਂ ਵੀ ਲੱਗਿਆ ਨੇ ਜੀ ਰਾੜਾ ਮਾਰੀਆਂ ਨੇ ਸਾਡੇ ਕਿੰਨੇ ਬੰਦੇ ਸੀਗੇ ਬੰਦੇ ਤਾਂ ਹੋਣਗੇ 25 30 ਬੰਦੇ ਹੈਗੇ ਸੀ ਹੁਣ ਕਿਵੇਂ ਇਹਦੀ ਕਾਰਵਾਈ ਚੱਲੇਗੀ ਕਾਰਵਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਮੇਰੀ ਗੱਡੀ ਪੰਨੀ ਖੜੀਆ ਜਮੇ ਚੱਕਣਾ ਜ਼ੋਰ ਕਰਤੀ ਗੱਡੀ ਮੇਰੀ ਠੀਕ ਸੱਟਾਂ ਮਾਰੀਆਂ ਸਾਡੇ ਨਾਲ ਸਾਡਾ ਕੋਈ ਕੁਝ ਹੋਰ ਨਹੀਂ ਸੀ ਪੁਲਿਸ ਆਊਗੀ ਸਾਡੇ ਬਿਆਨ ਲੈਣ ਹੁਣ ਠੀਕ ਹਾਂਜੀ ਕੀ ਨਾਮ ਹੈ ਭਾਈ ਤੁਹਾਡਾ ਮੇਰਾ ਨਾਮ ਜਗਜੀਤ ਸਿੰਘ ਆ ਜੀ ਕਿੱਥੇ ਰਹਿੰਦੇ ਆ ਤੁਸੀਂ ਪਿੰਡਾ ਜੀ ਮੇਰਾ ਕੀ ਹੋਇਆ ਜੀ ਤੁਹਾਡੇ ਨਾਲ ਅਸੀਂ ਜਿਹੜੇ ਆਪਣੇ ਤੁਹਾਨੂੰ ਪਤੀਆ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਕੱਲ ਕਾਗਜ ਚੱਲ ਰਿਹਾ ਸੀ ਵੀ ਰੱਦ ਹੋ ਰਹੇ ਨੇ ਨਾ ਵੱਲੋਂ ਕਿਹਾ ਗਿਆ ਵੀ ਚਾਰ ਬੰਦੇ ਤੇ ਆਬਜੈਕਸ਼ਨ ਲਾਇਆ ਗਿਆ ਉੱਥੇ ਅਸੀਂ ਪਹੁੰਚੇ ਉੱਥੇ ਇਹਨਾਂ ਨੇ ਚਲੋ ਨਾਬਾ ਸਾਰੇ ਹੁਣ ਸਹਿਯੋਗ ਨਾਲ ਕਾਗਜ ਵੀ ਸਹੀ ਨਿਕਲੇ ਸਾਰਾ ਕੁਝ ਸਹੀ ਆਇਆ ਉਹ ਤੋਂ ਬਾਅਦ ਅਸੀਂ ਨਿਕਲੇ ਜਦੋਂ ਚੱਲਣ ਲੱਗੇ ਆ ਇਹਨਾਂ ਨੇ ਆ ਕੇ ਸਾਡੀਆਂ ਗੱਡੀਆਂ ਘੇਰੀਆਂ ਸਾਡੀਆਂ ਗੱਡੀਆਂ ਭੰਨੀਆਂ ਨਾਲੇ ਨਾਲੇ ਸਾਡੇ ਬੰਦੇ ਤੇ ਅਟੈਕ ਕੀਤਾ ਸਾਡੇ ਤੇ ਤੇ ਬਾਕੀ ਕੋਈ ਇਹਨਾਂ ਦੇ ਸਾਡੇ ਪ੍ਰਸ਼ਾਸਨ ਨੇ ਕੋਈ ਦੂਰੋਂ ਗੁੰਡਾਗਰਦੀ ਚੱਲ ਰਹੀ ਆ ਮੋਬਾਈਲ ਸਾਡੇ ਖੋਲੇ ਚਾਬੀਆਂ ਗੱਡੀਆਂ ਦੇ ਸਾਡੀਆਂ ਖੋਲੀਆਂ ਪੰਤੋਂ ਲੌਕ ਕੀਤੀ ਆ ਸਾਡੇ ਪਿੰਡ ਦੀ ਨੇ ਜੀ ਇੱਕ ਤਾਂ ਲਾਲੋ ਜਗਤਾਜ ਤਾਰਾ ਜੀ ਇੱਕ ਇੱਕ ਮੰਨਾ ਜੀ ਇੱਕ ਸਰਬਾ ਜੀ ਤੇਰਾ ਕਾਕਾ ਜੀ ਇੱਕ ਹਰਜਿੰਦਰ ਸਿੰਘ ਆ ਜੀ ਇੱਕ ਇੱਕ ਗੁਰਦਵਾਰ ਦਾ ਪ੍ਰਧਾਨ ਦਲਵੀਰ ਸਿੰਘ ਦੱਲੀ ਆ ਜੀ ਇੱਕ ਮਕੰਦ ਸਿੰਘ ਆ ਜੀ ਉਹਦਾ ਪੁੱਤਰ ਹਰਸ਼ਦੀਪ ਸਿੰਘ ਆ ਜੀ ਇਹ ਸਾਰਿਆਂ ਵੱਲੋਂ ਇਹ ਗੁੰਡਾਗਰਦੀ ਫਲਾਈ ਗਈ ਆ ਜੀ ਉੱਥੇ ਕਾਲਜ ਗਰਾਊਂਡ ਦੇ ਕਾਲਜ ਗਰਾਊਂਡ ਉੱਤੇ ਕਾਲਜ ਦੇ ਗੇਟ ਤੇ ਨਹੀਂ ਮੰਨਦੇ ਤੁਸੀਂ ਵੀ ਤੁਹਾਡੇ ਫਾਰਮ ਪੁਰੇ ਗਏ ਜਾਂ ਤੁਹਾਨੂੰ ਸੱਟ ਮਾਰੀ ਗਈ ਹੈ। ਕਾਰਵਾ ਆਹੀ ਗੱਲ ਹੈ ਜੀ ਇਹਨਾਂ ਨੂੰ ਵੀ ਇਹਨਾਂ ਦੇ ਕਾਗਜ਼ ਰਿਜੈਕਟ ਕਿਉਂ ਨਾ ਹੋਏ? ਇਹਨਾਂ ਨੇ ਧੱਕਾ ਦਾ ਬਹੁਤ ਲਾਇਆ, ਜ਼ੋਰ ਬਹੁਤ ਲਾਇਆ ਪਰ ਉਹ ਰਿਜੈਕਟ ਨਹੀਂ ਹੋਏ ਹੈਗੇ ਜਦੋਂ ਆਪਣੇ ਕਾਗਜ਼ੇ ਸਹੀ ਨੇ। ਸਾਰਾ ਹੱਕ ਤੇ ਫੈਸਲਾ ਹੋਇਆ ਦੀ ਸਾਡੇ ਸਾਰਾ ਕੁਝ ਹੋ ਗਿਆ ਦੀ ਕਾਗਜ਼ ਸਾਡੇ ਸਹੀ ਜੀ। ਸਾਰੇ ਬੰਦੇ ਦੇ ਕਾਗਜ਼ ਓਕੇ ਦੇ ਓਕੇ ਆ ਗਏ। ਇੱਕ ਬੰਦੇ ਸੀ ਹੋਰ ਹਥਿਆਰ ਵੀ ਸੀ ਜਿਉਂ ਆਪਣੇ ਕੋਲ। ਉਹ ਤਾਂ 30-40 ਬੰਦੇ ਤੇ ਜੀ ਹਥਿਆਰ ਸਾਰਾ ਗੁਸਤੀ, ਰਾਡਾਂ, ਸਾਰਾ ਗ ਜੀ ਬੇਪਲੇ ਕੇ ਫਿਰਦੇ ਦੇ ਜੀ ਪੁਲਿਸ ਨੂੰ ਤੁਸੀਂ ਕੋਈ ਆਪਣੀ ਜਗ ਕੰਪਲੇਟ ਦਿੱਤੀ ਹੈ ਜੀ ਬਾ ਕੋਲ ਪੁਆਰੀ ਜੀ ਬਿਆਨ ਲੈਣ ਆ ਰਹੀ ਆ ਜੀ ਐਮਐਲਆਰ ਸਾਡੀ ਕੱਟ ਗਈ ਆ ਪੁਲਿਸ ਬਿਆਨ ਲੈਣ ਆਉਂਦੀ ਆ ਉਹਨਾਂ ਨੂੰ ਬਿਆਨ ਦੰਨੇ ਆ ਸੀ ਹੁਣ ਕਿਵੇਂ ਦੀ ਕਾਰਵਾਈ ਚਾਹਨੀ ਆ ਤੁਸੀਂ ਕਾਰਵਾਈ ਸਾਨੂੰ ਤਾਂ ਇਹ ਆ ਮੰਗ ਇਨਸਾਫ ਹੋਣਾ ਚਾਹੀਦਾ ਜਿਹੜਾ ਸਾਡਾ ਜੀ ਕੰਪਲੀਟ ਪਾਵਾਂਗੇ ਉਹ ਆਨਲਾਈਨ ਜੇ ਜਦਾ ਜੀ ਨੇ ਕਰਕੇ ਸਾਡਾ ਲਾਇਆ ਜਾਵੇ ਅਸੀਂ ਲੜਾਂਗੇ ਸਾਨੂੰ ਨਾਬੇ ਸਾਡੇ ਦੇ ਗੱਲ ਕੋਈ ਸਾਡੇ ਬੰਦੇ ਰਾਤ ਦਾਖਲ ਵੀ ਹੋਣ ਗਏ ਨੇ ਉਥੇ ਨਾਬੇ ਕੋਈ ਨਾ ਤਾਂ ਦਾਖਲ ਹਣ ਤਾਂ ਅੰਦਰ ਤੱਕ ਨਹੀਂ ਬੜਨ ਦਿੱਤਾ ਸਰਕਾਰੀ ਹਸਪਤਾਲ ਜੀ ਦਾਖਲ ਤਾਂ ਉਥੇ ਬੰਦੇ ਕੀ ਹੋਣਗੇ ਤਾਂ ਕਰਕੇ ਆ ਕੇ ਇੱਥੇ ਪਟਿਆਲਾ ਰਜਿੰਦਰ ਹਸਪੀਟਲ ਆ ਸਵੇਰੇ ਆ ਕੇ ਦਾਖਲ ਹੋਏ ਆਂ ਫਿਰ ਫਾਰਮ ਤੁਸੀਂ ਪੰਚੀ ਦੇ ਸਰਪੰਚ ਦੇ ਕਿਸ ਤੇ ਪੜ ਰਹੇ ਸੀ ਸਰਪੰਚ ਅਸੀਂ ਤਾਂ ਪੰਚਾਂ ਦੇ ਭਰੇ ਹੋਏ ਨੇ ਜੀ ਸਰਪੰਚੀ ਦੇ ਵੀ ਵਿੱਚ ਆਪਣੇ ਬੰਦਿਆਂ ਦੀ ਨੇ ਸਾਰਿਆਂ ਦੇ ਜੀ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਕੁਲਵਿੰਦਰ ਸਿੰਘ ਸੁਖੇਵਾਲ ਚੇਅਰਮੈਨ ਐਸਸੀ ਡਿਪਾਰਟਮੈਂਟ ਪਟਿਆਲਾ ਰੂਲਰ ਤੋਂ ਜੀ ਤੇ ਸੀ ਰਜਿੰਦਰ ਹਸਪੀਟਲ ਪਹੁੰਚੇ ਕੀ ਕਰਨਾ ਹੈ ਸਾਡੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਰਾਤ ਤਕਰੀਬਨ 1 ਵਜੇ ਰਪਦਰਮਨ ਕਾਲਜ ਨਾਬਾ ਦੇ ਵਿੱਚ ਸਾਡੇ ਜਿਹੜੇ ਬੰਦੇ ਨੇ ਕਾਫੀ ਸਾਰੇ ਪਿੰਡਾਂ ਦੇ ਲੋਕ ਜਿਹੜੇ ਉੱਥੇ ਜਿਨ੍ਹਾਂ ਦੇ ਅਬਜੈਕਸ਼ਨ ਲੱਗੇ ਸੀਗੇ ਉਹ ਆਪਣੇ ਅਬਜੈਕਸ਼ਨ ਦੇਖਣ ਆਏ ਤੇ ਵੀ ਸਾਡੇ ਕਾਗਜ਼ ਕਿਤੇ ਰਿਜੈਕਟ ਤਾਂ ਨਹੀਂ ਹੋਏ 1 ਵਜੇ ਲਿਸਟ ਲੱਗਣੀ ਸੀਗੀ ਲੇਕਿਨ ਜਦੋਂ ਉੱਥੇ ਇਹ ਬੰਦੇ ਪਹੁੰਚੇ ਆਪਣਾ ਇਹ ਕਾਗਜ਼ ਪੱਤਰਾ ਦੀ ਜਾਣਵੈਂਡ ਕਰਨ ਲੱਗੇ ਤਾਂ ਇਹਨਾਂ ਦੇ ਕਾਗਜ਼ ਸਹੀ ਪਾਏ ਗਏ ਉਸ ਤੋਂ ਬਾਅਦ ਕੀ ਹੋਇਆ ਦੇਵਮਾਨ ਉੱਥੇ 40-50 ਬੰਦੇ ਲੈ ਕੇ ਆਇਆ ਤਾਂ ਬਗੈਰ ਮਤਲਬ ਤੋਂ ਬਗੈਰ ਕਿਸੇ ਗੱਲ ਤੋਂ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਇਹਨਾਂ ਦੀਆਂ ਗੱਡੀਆਂ ਭੰਨਿਆ ਗਈਆਂ ਆ ਤਿੰਨ ਜਿਹੜੇ ਬੰਦੇ ਨੇ ਸਾਡੇ ਜ਼ਖਮੀ ਕਰ ਦਿੱਤੇ ਇਸੇ ਤਰ੍ਹਾਂ ਮਤਲਬ ਕਿ ਨਾਬੇ ਦੇ ਵਿੱਚ ਖਾਸ ਕਰਕੇ ਐਮਐਲਏ ਦੇਵਮਾਨ ਨੇ ਬੜਾ ਗੁੰਡੇ ਕਰਦੀ ਜਿਹੜੀ ਫਲਾਈ ਹੋਈ ਆ ਉੱਥੇ ਧਰਮਿੰਦਰ ਸਿੰਘ ਸੁਖੇਵਾਲ ਆ ਜਿਹੜਾ ਸਾਬਕਾ ਸਰਪੰਚ ਚੰਨਪ੍ਰੀਤ ਦੇ ਘਰ ਵਾਲਾ ਉਨੇ ਵੀ ਮਤਲਬ ਕਿ ਮੇਰੇ ਘਰ ਦੇ ਉੱਤੇ ਵੀ ਹਮਲਾ ਕੀਤਾ ਰਾਤ ਸਾਡੇ ਵੀ ਕਾगज ਕਾਗਜ਼ ਸਿਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਮੈਂ ਇੱਕ ਗੱਲ ਜਿਹੜੇ ਸਿਵਲ ਪ੍ਰਸ਼ਾਸਨਾਂ 90 ਦਾ ਜਿਵੇਂ ਵੀਡੀਓ ਪੀਰ ਸਾਹਿਬ ਨੇ ਆਰੋ ਸਾਹਿਬ ਨੇ ਉਹਨਾਂ ਦੀ ਇੱਕ ਗੱਲ ਨੂੰ ਮੈਂ ਸਲੂਟ ਕਰਦਾ ਕਿਉਂਕਿ ਉਹਨਾਂ ਨੇ ਬਹੁਤ ਹੀ ਪ੍ਰੈਸ਼ਰ ਦੇ ਹਟਾਂ ਮਤਲਬ ਕਿ ਫੇਰ ਵੀ ਮਤਲਬ ਉਹ ਨੀਡਰਤਾ ਦੇ ਨਾਲ ਉਹਨਾਂ ਨੇ ਕਾਫੀ ਹੱਦ ਤੱਕ ਕੰਮ ਠੀਕ ਕੀਤਾ ਕਈਆਂ ਦੇ ਇਹ ਕਾਗਜ਼ ਲੈ ਕੇ ਭੱਜ ਗਏ ਕਈਆਂ ਨੇ ਖੋਖ ਦੇ ਬੰਦਿਆਂ ਨੇ ਪਟੀਸ਼ਨ ਪਾਈ ਆ ਇਸੇ ਤਰ੍ਹਾਂ ਆਪਣੇ ਅਚਲ ਦੇ ਕਾਗਜ਼ ਲੈ ਕੇ ਭੱਜ ਗਏ ਪਾੜ ਦਿੱਤੇ ਇਸੇ ਤਰ੍ਹਾਂ ਮਤਲਬ ਕਿ ਬੜਾ ਪੰਚਾਇਤੀ ਚੋਣਾਂ ਨੂੰ ਖੂਨੀ ਦਾ ਖੂਨੀ ਅਖਾੜਾ ਬਣਾ ਕੇ ਇਹਨਾਂ ਨੇ ਰਖਤਾਂ ਆਦਮੀ ਪਾਰਟੀ ਵਾਲਿਆਂ ਨੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੇ ਅਸਲੇ ਜਰੂਰ ਜਮ੍ਹਾਂ ਕਰਾਏ ਜਾਣ ਇੱਕ ਨਵੀਂ ਗੱਲ ਹੋਰ 70 ਸਾਲਾਂ ਚ ਤੁਹਾਨੂੰ ਦੇਖਣ ਨੂੰ ਮਿਲੇ 7 ਦਿਨ ਹੋ ਗਏ ਐਸਐਸਪੀ ਸਾਹਿਬ ਦਾ ਜਿਹੜਾ ਕੰਪਲੇਂਟਾਂ ਵਾਲਾ ਪੋਰਟਲ ਆ ਉਹੀ ਬੰਦ ਆ ਕਿਉਂਕਿ ਮੇਰੀ ਕੰਪਲੇਂਟ 2 ਅਕਤੂਬਰ ਨੂੰ ਡਾਕਟਰ ਧਰਮਬੀਰ ਗਾਂਧੀ ਅਤੇ ਅਸੀਂ ਕਾਂਗਰਸ ਦਾ ਵਾਫਦ ਮਿਲ ਲੰਗਾ ਤੇ ਡੀਸੀ ਦਫਤਰ ਦੇ ਵਿੱਚ ਉਹ ਡੀਸੀ ਦਫਤਰ ਮਿਲੀ ਨਹੀਂ ਅਸੀਂ ਐਸਐਸਪੀ ਦਫਤਰ ਅੱਜ ਤੱਕ ਉਹ ਚਿੱਠੀ ਦਾ ਨੰਬਰ ਨਹੀਂ ਲੱਗਿਆ ਜਦੋਂ ਅਸੀਂ ਦੋ ਗੇੜੇ ਲਾ ਕੇ ਪਤਾ ਕੀਤਾ ਉੱਥੇ ਰੀਡਰ ਸਾਹਿਬ ਤੋਂ ਉਹ ਕਹਿੰਦੇ ਜੀ 7 ਦਿਨ ਹੋ ਗਏ ਪੋਰਟਲ ਨਹੀਂ ਚੱਲ ਰਿਹਾ ਦੇਖੋ ਚੋਣਾਂ ਦਾ ਦੌਰ ਹੋਵੇ ਬੜੀ ਟਿਪੀਕਲ ਸਥਿਤੀ ਹੋਵੇ ਹਰੇਕ ਪਿੰਡ ਖੂਨੀ ਝੜਪ ਹੁੰਦੀ ਹੋਵੇ ਔਰ ਗੋਲੀਆਂ ਚੱਲਦੀਆਂ ਹੋਣ ਔਰ ਉਸ ਸਮੇਂ ਦੇ ਵਿੱਚ ਐਸਐਸਪੀ ਦਾ ਪੋਰਟਲ ਬੰਦ ਕਰਨਾ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਹੈਗਾ ਸਵਾਲੀਆ ਨਿਸ਼ਾਨ ਲਾ ਰਿਹਾ ਕਿੰਨੇ ਜ਼ਖਮੀ ਹੋਏ ਜੀ ਜਖਮੀ ਸਾਡੇ 3 ਬੰਦੇ ਹੋਏ ਨੇ ਜੀ 2 ਗੱਡੀਆਂ ਗੱਡੀਆਂ ਭੰਨਤੀਆਂ ਇੱਕ ਹੋਰ ਵੀ ਗੱਲ ਹੈਗੀ ਆ ਕਿ ਜਿਹੜੇ ਉੱਥੇ ਕਲਸਟਰ ਦੇ ਵਿੱਚ ਮੁਲਾਜ਼ਮ ਤਾਇਨਾਤ ਸੀਗੇ ਉਹਨਾਂ ਦੇ ਵੀ ਥੱਪੜ ਮੁੱक्की ਮਾਰ ਕੇ ਉਹਨਾਂ ਨੂੰ ਧੱਕੇ ਨਾਲ ਅੰਦਰ ਕਰਕੇ ਮੁਲਾਜ਼ਮ ਵਿਚਾਰਾ ਬੋਲਦਾ ਨਹੀਂ ਡਰਦੇ ਨੇ ਕਿਉਂਕਿ ਕਿਉਂਕਿ 90 ਦੇ ਵਿੱਚ ਜਿਹੜਾ ਦੇਮਾਨ ਆ ਬੜਾ ਉਹਨਾਂ ਦੀ دہشت ਪਾਈ ਹੋਈ ਆ ਉਹਨੂੰ ਕੁੱਟ ਕੇ ਲੈ ਗਏ ਉਹਨਾਂ ਦੀ ਗੱਡੀ ਵੀ ਭੰਨੀ ਗਈ ਆ ਮੇਰੀ ਬੇਨਤੀ ਆ ਤੁਹਾਡੇ ਜਰੀਏ ਅ ਜਿਹੜਾ ਕਾਲਜ ਦਾ ਪ੍ਰਸ਼ਾਸਨ ਆ ਕਿ ਉਹ ਆਪਣਾ ਸੀਸੀਟੀਵੀ ਫੁਟੇਜ ਆ ਕਿਉਂਕਿ ਕੱਲ ਨੂੰ ਕੋਰਟ ਦੇ ਵਿੱਚ ਗੱਲ ਜਾਣੀ ਆ ਹਾਈ ਕੋਰਟ ਦੇ ਵਿੱਚ ਇਹ ਗੱਲ ਜਾਣੀ ਆ ਆਪ ਦੀ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਕਲਿੱਪ ਕਿਰਪਾ ਕਰਕੇ ਸੇਫ ਰੱਖਣ ਮੈਂ ਕਾਲਜ ਦੇ ਜਿਹੜੇ ਪ੍ਰਸ਼ਾਸਨ ਉਹਨੂੰ ਵੀ ਇਸ ਗੱਲ ਦੀ ਬਾਰੇ ਧੰਨਵਾਦ